ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਗੁਰ ਪੂਰੈ ਕਿਰਪਾ ਧਾਰੀ ਪ੍ਰਭ ਪੂਰੀ ਲੋਚ ਹਮਾਰੀ। ਇਹ ਸ਼ਬਦ ਭਾਈ ਸਾਹਿਬ ਭਾਈ ਨਿਰੰਜਨ ਸਿੰਘ ਜੀ ਜਵੱਦੀ ਟਕਸਾਲ ਵਾਲੇ, ਉਹਨਾਂ ਵੱਲੋਂ ਸ਼ਬਦ ਗਾਇਨ ਕੀਤਾ ਗਿਆ ਹੈ ਜੀ। ਅੱਜ ਆਪਾਂ ਇਹ ਸ਼ਬਦ ਮੰਦਰ ਸਪਤਕ ਦੇ ਪੰਜਵੇਂ ਕਾਲੇ ਤੋਂ ਮੇਰੀਆਂ ਭੈਣਾਂ ਅਤੇ ਬੱਚਿਆਂ ਦੇ ਸਕੇਲ ਦੇ ਸ਼ਬਦ ਸਿੱਖਣ ਜਾ ਰਹੇ ਹਾਂ ਜੀ। ਇਸ ਸ਼ਬਦ ਦੀ ਤਾਲ ਕਹਿਰਵਾ ਤਾਲ ਹੈ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਗਾ ਕੋਮਲ, ਮਾ ਪਾ ਧਾ ਕੋਮਲ ਅਤੇ ਨੀ ਕੋਮਲ, ਮਾ ਤੀਬਰ ਅਤੇ ਨੀ ਸ਼ੁੱਧ ਵੀ ਇਸ ਸ਼ਬਦ ਅੰਦਰ ਸਵਰ ਲੱਗਣਗੇ ਜੀ। ਬਹੁਤ ਵਧੀਆ ਕੰਪੋਜੀਸ਼ਨ ਵਿੱਚ ਸ਼ਬਦ ਗਾਇਨ ਕੀਤਾ ਗਿਆ ਹੈ ਜੀ। ਪਹਿਲਾਂ ਮੈਂ ਆਪ ਜੀ ਨੂੰ ਅਸਥਾਈ ਅਤੇ ਅੰਤਰੇ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਅਤੇ ਸਰਗਮ ਦੇ ਨਾਲ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ, ਅੱਗੇ ਤੋਂ ਸੁਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਗੁਰ ਪੂਰੈ ਕਿਰਪਾ ਧਾਰੀ, ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰ ਪੂਰੈ ਕਿਰਪਾ ਧਾਰੀ, ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਕਰ ਇਸਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ ਗੁਰ ਪੂਰੈ। ਸੰਤੋ RAM ਨਾਮ ਨਿਸਤਰੀਐ, RAM ਨਾਮ ਨਿਸਤਰੀਐ। ਊਠਤ ਬੈਠਤ ਹਰ ਹਰ ਧਿਆਇਐ, ਅਨ ਦਿਨ ਸੋ ਕ੍ਰਿਤ ਕਰੀਐ ਗੁਰ ਪੂਰੈ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕੋਟ ਜਨਮ ਕੇ ਕੇਲ ਵੇਖਨਾਸੇ, ਹਰ ਚਰਨੀ ਚਿਤ ਲਾਏ ਗੁਰ ਪੂਰੈ। ਉਸਤਤ ਕਰਹੁ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸਚ ਸਾਖੀ। ਗੁਰ ਪੂਰੈ ਕਿਰਪਾ ਧਾਰੀ। ਬਿਗਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦਿਰੜਾਇਆ। ਖੋਏ ਪਾਪ ਪਾਏ ਸਭ ਪਾਵਨ, ਜਨ ਨਾਨਕ ਸੁਖ ਕਰ ਆਇਆ। ਗੁਰ ਪੂਰੈ ਕਿਰਪਾ ਧਾਰੀ।
ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ, ਪ੍ਰਭ ਪੂਰੀ ਲੋਚ ਹਮਾਰੀ। ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਸਰਗਮ ਦੇ ਨਾਲ ਸਾਰਾ ਸ਼ਬਦ ਸਿੱਖਦੇ ਹਾਂ ਜੀ। ਗੁਰ ਗੁਰ ਪੂਰੈ, ਗੁਰ ਪੂਰੈ, ਗੁਰ ਪੂਰੈ, ਸਾ ਗਾ ਗਾ ਧਾ ਧਾ ਪਾ, ਸਾ ਗਾ ਗਾ ਧਾ ਪਾ, ਸਾ ਗਾ ਗਾ ਧਾ ਧਾ ਪਾ। ਗੁਰ ਪੂਰੈ ਕਿਰਪਾ ਧਾਰੀ, ਕਿਰਪਾ ਪਾ ਦ ਮਾ ਪਾ ਗਾ ਗਾ ਮਾ ਪਾ ਨੀ ਦਾ ਪਾ ਮਾ ਗਾ ਸਾ, ਕਿਰਪਾ ਧਾਰੀ, ਕਿਰਪਾ ਪਾ ਦ ਮਾ ਪਾ ਗਾ ਗਾ ਮਾ ਦਾ ਮਾ ਪਾ ਨੀ ਦਾ ਪਾ ਮਾ, ਮਾ ਪਾ ਨੀ ਦਾ ਪਾ ਮਾ, ਗਾ ਗਾ ਮਾ ਪਾ ਨੀ ਦਾ ਪਾ ਮਾ, ਕਿਰਪਾ ਧਾਰੀ, ਪ੍ਰਭ ਪੂਰੀ, ਗਾ ਰੇ ਸਾ ਰੇ ਰੇ ਸਾ ਨੀ, ਪ੍ਰਭ ਪੂਰੀ, ਗਾ ਰੇ ਸਾ ਰੇ ਰੇ ਸਾ ਨੀ, ਪ੍ਰਭ ਪੂਰੀ ਲੋਚ ਹਮਾਰੀ, ਲੋਚ ਹਮਾਰੀ, ਰੇ ਗਾ ਮਾ ਮਾ ਪਾ ਮਾ ਗਾ ਰੇ ਰੇ ਸਾ ਸਾ, ਲੋਚ ਹਮਾ, ਲੋਚ ਹਮਾਰੀ, ਰੇ ਗਾ ਮਾ ਮਾ ਲੋਚ, ਰੇ ਗਾ ਮਾ ਮਾ ਪਾ ਮਾ ਗਾ ਰੇ ਰੇ ਸਾ ਸਾ। ਇਹ ਅਸਥਾਈ ਹੈ ਜੀ। ਹੁਣ ਆਪਾਂ ਅੰਤਰਾ ਸਿੱਖਦੇ ਹਾਂ। ਪਹਿਲਾ ਅੰਤਰਾ ਜੀ।
ਕਰ ਇਸਨਾਨ, ਕਰ ਕਰ ਇਸ, ਪਾ ਮਾ ਪਾ ਦਾ ਪਾ ਮਾ ਬਾ ਮਾ, ਆ ਮਾ ਤੀਬਰ ਲੱਗੇਗਾ ਜੀ ਇਸ ਵਿੱਚ। ਕਰ ਇਸਨਾਨ, ਕਰ ਇਸਨਾਨ, ਪਾ ਮਾ ਪਾ ਦਾ ਪਾ ਮਾ ਪਾ ਮਾ, ਇੱਥੇ ਮਾ ਸ਼ੁੱਧ ਲੱਗੇਗਾ ਜੀ। ਕਰ ਇਸਨਾਨ ਗ੍ਰਹਿ ਆਏ, ਆਏ, ਸਾ ਗਾ ਮਾ ਪਾ ਨੀ ਦਾ ਪਾ ਦਾ ਆਏ, ਆਏ, ਨੀ ਦਾ ਪਾ ਦਾ ਸਾ ਗਾ ਮਾ ਪਾ ਨੀ ਦਾ ਪਾ ਦਾ ਆਏ। ਅਗਲੀ ਲਾਈਨ, ਆਨੰਦ ਆਨੰਦ ਮੰਗਲ ਸੁਖ ਪਾਏ, ਆਨੰਦ ਮੰਗਲ, ਆਨੰਦ ਮੰਗਲ ਸੁਖ ਪਾਏ, ਆਨੰਦ ਮੰਗਲ ਦਾ ਸਾ ਸਾ ਨੀ ਸਾ ਪ ਦਾ ਪ ਪ, ਆਨੰਦ ਮੰਗਲ ਸੁਖ ਪਾਏ, ਦਾ ਸਾ ਸਾ ਨੀ ਸਾ ਪ ਦਾ ਪ, ਆਨੰਦ ਮੰਗਲ ਸੁਖ ਪਾਏ, ਗੁਰ ਪੂਰੈ। ਫਿਰ ਅਸਥਾਈ ਆ ਜਾਏਗੀ ਜੀ। ਇਹ ਅਸਥਾਈ ਅਤੇ ਪਹਿਲਾ ਅੰਤਰਾ ਹੈ, ਜਿਵੇਂ ਮੈਂ ਆਪ ਜੀ ਨੂੰ ਸਰਗਮ ਦੇ ਨਾਲ ਦੱਸਿਆ ਹੈ, ਆਪ ਜੀ ਉਸੇ ਤਰੀਕੇ ਨਾਲ ਕਰਨਾ ਹੈ। ਹੁਣ ਆਪਾਂ ਬਾਕੀ ਅੰਤਰੇ ਸਲੋ ਸਲੋ ਸੁਰਾਂ ਤੇ ਸਾਰੇ ਅੰਤਰੇ ਲਗਾ ਕੇ ਦੇਖਦੇ ਹਾਂ ਜੀ। ਦੂਸਰਾ ਅੰਤਰਾ, ਸੰਤੋਖ ਰਾਮ ਨਾਮ ਨਿਸਤਰੀਐ, ਰਾਮ ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਇਐ, ਅਨਦਿਨ ਸੋ ਕ੍ਰਿਤ ਕਰੀਐ। ਇਹ ਦੂਸਰਾ ਅੰਤਰਾ ਹੈ। ਹੁਣ ਆਪਾਂ ਤੀਸਰਾ ਅੰਤਰਾ ਸਿੱਖਦੇ ਹਾਂ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ, ਕੋਟ ਜਨਮ ਕੇ ਕੇਲ ਬਿਖਨਾਸੇ, ਹਰ ਚਰਨੀ ਚਿਤ ਲਾਏ।
ਨੈਕਸਟ ਅੰਤਰਾ, ਉਸਤਤ ਕਰਹੁ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ, ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਨੈਕਸਟ ਅੰਤਰਾ, ਲਾਸਟ ਅੰਤਰਾ, ਬਿਗਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ, ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਇਹ ਅਸਥਾਈ ਅਤੇ ਅੰਤਰਾ, ਬਾਕੀ ਸਾਰੇ ਅੰਤਰੇ ਆਪਾਂ ਸਲੋ ਸਲੋ ਸੁਰਾਂ ਤੇ ਸਿੱਖੇ ਹਨ ਜੀ। ਇਹ ਅੱਜ ਦਾ ਸ਼ਬਦ ਹੈ। ਭੁੱਲ ਚੁੱਕ ਦੀ ਮਾਫੀ, ਅੱਗੇ ਤੋਂ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।